ਕਿਸ ਤਰ੍ਹਾਂ ਰਾਜ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ ਸਨ ਆਫ ਕਲਦੀਪ ਸਿੰਘ ਇੱਕ ਸ਼ੂਟ ਇੱਕ ਗੁਰੂ ਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈ ਗਿਆ ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਿਆ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡੀਟੇਨ ਕੀਤਾ ਤੇ ਏ ਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਏ ਜੀ ਸਾਹਿਬ ਨੇ ਗਾ ਮੇਰੀ ਡਿਊਟੀ ਲਈ ਐਜੇ ਤਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ ਤੇ ਜਾਂ ਤੂੰ ਕਿਸੇ ਸੀਨੀਅਰ ਅਫਸਰ ODE ਨਹੀਂ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ODE ਨਹੀਂ ਗਸਟ ਅਫਸਰ ਨੂੰ ਜੀ ਜਿਸ ਅਧਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਐਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਗਿਲੰਦਰਜੀਤ ਨੂੰ ਕਾਲ ਕੀਤੀ ਜੋ ਮੌਕੇ ਤੇ ਆ ਗਏ ਤੇ ਜਿੰਨਾ ਕਿੰਨੀ ਰਿਕਵਰੀ ਹੋਈ ਜੀ ਰਿਕਵਰੀ ਇਹਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੋਇਨ ਹੀਰੋਇਨ 1 ਕਿਲੋ 22 ਗ੍ਰਾਮ ਜੀ ਸਰ ਸਾਰੇ ਪਹਿਲਾਂ ਵੀ ਕੰਮ ਕਰਦਾ ਸੀਗਾ ਹਾਂਜੀ ਇਹ ਤੇ ਆਲਰੇਡੀ ਦੋ ਐਫਆਈਆਰ ਪਹਿਲਾਂ ਦਰਜਾ ਹੋਈਆਂ ਜੀ ਇੱਕ ਅਸਰੇ ਦੀ ਦੱਸ ਰਿਹਾ ਸੀ ਇਸ ਸਟਾਫ ਗੁਰਦਾਸਪੁਰ ਦੇ ਵਿੱਚ ਇੱਕ ਇਹ ਤੇ ਛਾਟੇ ਥਾਣੇ ਦੇ ਵਿੱਚ ਪੰਜ ਪਤਾ ਨਹੀਂ 10 ਗ੍ਰਾਮ ਦੀ ਇਹ ਤੇ ਦਰਜਾ ਵਾਲੇ ਕੇ ਸ਼ੋਰ ਰਿਹਾ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਹੈ ਜਾਂ 10 ਗ੍ਰਾਮ ਦੀ ਆ ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 10 20 50 100 ਗ੍ਰਾਮ ਤੱਕ ਕਰ ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ ਠੀਕ ਹੈ ਜੀ ਤੇ ਹੋਰ ਸਰ ਕੀ ਕਾਰਵਾਈ ਕੀਤੀ ਜੀ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਰਟ ਲਵਾਵਾਂਗੇ ਜੀ ਆਪਾਂ ਪੁਲਿਸ ਰਿਮਾਰਟ ਫਿਰ ਇਹਦੇ ਕੋਲੋਂ ਪੁੱਛਗਿੱਛ ਕਰਾਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਭੇਜਦਾ ਵਾ ਤੇ ਇਹਦੇ ਹੋਰ ਕਿਹੜੇ-ਕਿਹੜੇ ਡਰੈਕਟਰਸ ਨਾਲ ਲਿੰਕ ਹੈਗੇ ਆ ਬੈਕਵਰਡ ਵਾ ਫਾਰਵਰਡ ਲਿੰਕ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸ ਜਿਹੜੀ ਕਾਰਵਾਈ ਹੋਊਗੀ ਜਾਪ ਤ ਤ ਉਹ ਆਪਾਂ ਕਰਾਂਗੇ ਤੇ ਨਾਲ-ਨਾਲ ਮੀਡੀਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ ਇਸ ਗੱਡੀ ਦੇ ਸਵਾਰ ਸੀਗਾ ਜੀ ਹਾਂਜੀ ਹਾਂਜੀ ਐਕਟਵਾ ਐਕਟਵਾ ਸੀ ਜਦੇ ਕੁਲ ਜੀ ਹਾਂਜੀ